ਸਰਦਾਰ ਵਿਕਰਮ ਸਿੰਘ ਮਜੀਠੀਆ ਨਾਲ ਉਹ ਨਾਬਾ ਜਿਹੜੀ ਨਿਊ ਜੇਲ ਹੈ ਉੱਥੇ ਮੁਲਾਕਾਤ ਕਰਨ ਆਇਆ ਕਿਉਂਕਿ ਐਜ਼ ਐਡਵੋਕੇਟ ਮੇਰਾ ਰਾਈਟ ਹੈ ਕਿ ਮੈਂ ਉਹਨਾਂ ਨਾਲ ਮਿਲਾਂ ਉਹਨਾਂ ਨਾਲ ਗੱਲਬਾਤ ਕਰਾਂ ਵਿਕਰਮ ਮਜੀਠੀਆ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹਨਾਂ ਨੇ ਫੇਰ ਦੁਬਾਰਾ ਇਹ ਸੰਦੇਸ਼ ਦਿੱਤਾ ਹੈ ਕਿ ਇਹ ਸਰਕਾਰਾਂ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਨੇ ਜਾਂ ਸਰਕਾਰਾਂ ਦੇ ਕਾਰਨਾਮਿਆਂ ਨੂੰ ਜਿਹੜਾ ਉਜਾਗਰ ਕਰਦਾ ਸੀਐਮ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੂੰ ਜਿਹੜਾ ਲੋਕਾਂ 'ਚ ਰੱਖਦਾ ਉਹਨਾਂ ਦੇ ਉੱਤੇ ਝੂਠੇ ਪਰਚੇ ਸਰਕਾਰਾਂ ਕਰਤਾ ਦਿੰਦੀਆਂ ਨੇ ਪਰ ਮਜੀਠੀਆ ਸਾਹਿਬ ਦਾ ਇਹ ਸੰਦੇਸ਼ ਹੈ ਕਿ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ ਨੇ ਹੁਣ ਉਹ ਸਰਕਾਰ ਗੱਲਾਂ ਦੇ ਸਬੂਤ ਪੇਸ਼ ਕਰੇ ਕਿਉਂਕਿ 29 ਮੋਬਾਈਲ ਦੀ ਗੱਲ ਸੀਐਮ ਬੜੇ ਓਪਨ ਜਨਤਕ ਪਲੇਟਫਾਰਮ 'ਤੇ ਕਰਦੇ ਰਹੇ ਨੇ ਫਿਰ 141 ਕਰੋੜ ਦੀ ਗੱਲ ਮੁੱਖ ਮੰਤਰੀ ਨੇ ਕੀਤੀ ਹੈ ਫਿਰ 540 ਕਰੋੜ ਦੀ ਇੱਕ ਕੰਪਨੀ ਦੀ ਗੱਲ ਮੁੱਖ ਮੰਤਰੀ ਨੇ ਉਹ ਝੂਠ ਬੋਲਿਆ ਫਿਰ ਹਿਮਾਚਲ 'ਚ 1000 ਏਕੜ ਉਹ ਮੁੱਖ ਮੰਤਰੀ ਦਾ ਝੂਠ ਪੈਂਜੀ ਗਨੀਵ ਦਾ 25% ਸ਼ੇਅਰ ਕਹਤਾ ਜਿੱਥੇ 4 ਗੱਜ ਜ਼ਮੀਨ ਵੀ ਪੈਂਜੀ ਗਨੀਵ ਦੀ ਜਲੰਧਰ ਚ ਨਹੀਂ ਉਹ ਕਦੇ ਜਲੰਧਰ ਗਈ ਨਹੀਂ ਆਪਣੀ ਜ਼ਿੰਦਗੀ ਚ ਇੱਕ ਵਾਰ ਕਹਿੰਦੇ ਮੈਂ ਇੱਕ ਘੰਟੇ ਲਈ ਗਈ ਆ ਸੋ ਇਹੋ ਜਿਹੇ ਜਿਹੜੇ ਝੂਠ ਨੇ ਜਿਹੜੇ ਪੰਜਾਬ ਦੀ ਸਰਕਾਰ ਨੇ ਔਨ ਰਿਕਾਰਡ ਬੋਲੇ ਨੇ ਔਰ ਉਹ ਤਾਂ ਮੰਦ ਭਾਗੀ ਗੱਲ ਹੈ ਕਿ ਕੱਲ ਪਰਸੋ ਮੁੱਖ ਮੰਤਰੀ ਸਾਹਿਬ ਕਹਿੰਦੇ ਬੀਪੀ ਬੀਪੀ ਦੇ ਬਾਰੇ ਕਿੱਡਾ ਆ ਚੁੱਕਿਆ ਬੀਪੀ ਤਾਂ ਵਿਕਰਮ ਜੀਠੀਆ ਸਾਹਿਬ ਨੂੰ ਹੈ ਹੀ ਨਹੀਂ ਸੋ ਕੀ ਪੰਜਾਬ ਦੇ ਮੁੱਖ ਮੰਤਰੀ ਹੁਣ ਇਹ ਚੀਜ਼ਾਂ ਨੂੰ ਲੈ ਕੇ ਵੀ ਝੂਠ ਬੋਲਣਗੇ ਸੋ ਵਿਕਰਮ ਮਜੀਠੀਆ ਸਾਹਿਬ ਵੱਲੋਂ ਸਪਸ਼ਟ ਸੰਦੇਸ਼ ਹੈ ਕਿ ਭਾਈ ਮੁੱਖ ਮੰਤਰੀ ਜੀ ਮੈਂ ਪੂਰੀ ਚੜ੍ਹਦੀ ਕਲਾ ਚ ਇਹ ਜਿਹੜੇ ਤੁਹਾਡੇ ਦਬਾਅ ਨੇ ਸਰਕਾਰਾਂ ਦੇ ਇਹ ਮੇਰੇ ਮੈਨੂੰ ਨਹੀਂ ਦਿਲਾ ਸਕਦੇ ਸੋ ਵਿਕਰਮ ਮਜੀਠੀਆ ਬੜੀ ਜਲਦੀ ਕਿਉਂਕਿ ਅਦਾਲਤਾਂ ਤੇ ਸਾਨੂੰ ਪੂਰਨ ਭਰੋਸਾ ਹੈ ਅਦਾਲਤਾਂ ਤੋਂ ਇਨਸਾਫ ਮਿਲਣਾ ਜਦੋਂ ਵੀ ਮਿਲਿਆ ਸਰਕਾਰਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਸਰਕਾਰਾਂ ਨੇ ਧੱਕਾ ਕਰਨਾ ਸੋ ਅਦਾਲਤਾਂ ਦੇ ਵਿੱਚ ਚਾਰਾ ਜੋ ਜਾਰੀ ਹੈ ਅਦਾਲਤਾਂ ਤੋਂ ਇਨਸਾਫ ਦੀ ਉਮੀਦ ਹੈ ਜੋ ਜਿਹੜਾ ਮਾਮਲਾ ਦਰਜ ਕੀਤਾ ਗਿਆ ਉਹ ਗੱਦ ਪੀਮਦਾ ਜਾਂ ਜਰਾਬ ਦਾ ਹੈ ਪਰ ਗੱਲ ਬਾਤ ਹੈ ਜਿਹੜੀ ਉਹ ਨਸ਼ੇ ਦੀ ਹੋ ਗਈ ਆ ਦੇਖੋ ਮੈਂ ਪਹਿਲਾਂ ਹੀ ਕਹਾਂ ਕਿ ਸਰਕਾਰ ਝੂਠ ਕਿਸ ਤਰੀਕੇ बोलਦੀ ਹੈ ਹੁਣ ਮੁੱਖ ਮੰਤਰੀ ਤਾਂ ਕਹਿੰਦੇ ਜੀ ਇਹ ਦੇਖੋ ਜੀ ਡਰਗ ਚ ਕਿੰਨੀ ਕਾਰਵਾਈ ਕੀਤੀ ਅਰਵਿੰਦ ਕੇਜਰੀਵਾਲ ਕੋਤ ਪਿਆ ਕੇ ਦੇਖੋ ਜੀ ਕਿਤਨਾ ਬੜਾ ਅਸੀਂ ਡਰਗ ਮੇਂ ਕਾਰਵਾਈ ਕਰਦੀ ਲੇਕਿਨ ਕੋਰਟ ਦੇ ਵਿੱਚ ਸਰਕਾਰੀ ਵਕੀਲ ਨੇ ਇਹਨਾਂ ਦੀਆਂ ਧੱਜੀਆਂ ਉਡਾਤੀਆਂ ਮਲੇ ਸਰਕਾਰੀ ਵਕੀਲ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਦੇ ਬਿਆਨਾਂ ਦੀਆਂ ਧੱਜੀਆਂ ਉਡਾਤੀਆਂ ਕਿ ਇਹ ਤਾਂ ਮਾਮਲਾ ਹੀ ਆਮਦਨ ਤੋਬਾ ਜਾਇਦਾਦ ਹੈ ਡਰਗ ਦਾ ਤੇ ਇੱਥੇ ਜ਼ਿਕਰ ਹੀ ਨਹੀਂ ਸੋ ਇੱਕ ਗੱਲ ਸਪਸ਼ਟ ਹੋ ਗਈ ਕਿ ਡਰਗ ਦੇ ਕੇਸ ਤੋਂ 4 ਸਾਲ ਤੋਂ ਡਰਗ ਨਹੀਂ ਲੱਭਿਆ ਸੁਪਰੀਮ ਕੋਰਟ ਤੱਕ ਜਾਏ ਆਹੀ ਜਿਹੜੀਆਂ ਗੱਲਾਂ ਅਜੂਰੇ ਕਰਦੇ ਨੇ ਡਿਸਪਰਪੋਰਸ਼ਨੇਟ ਐਸੈਟ ਦੀ ਗੱਲ ਕਰਦੇ ਨੇ ਇਹ ਤਾਂ ਸਾਰਾ ਕੁਝ ਉਸ ਐਫੀਡੇਵਿਟ ਦੇ ਵਿੱਚ ਸੀ ਜੋ ਐਫੀਡੇਵਿਟ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਿੱਤਾ ਜਦੋਂ ਕਹਿੰਦੇ ਸੀ ਬਿਕਰਮ ਮਜੀਠੀਆ ਦੀ ਬੇਲ ਕੈਨਸਲ ਕਰੋ ਸੁਪਰੀਮ ਕੋਰਟ ਨੇ ਬੇਲ ਕੈਨਸਲ ਕਰਨ ਤੋਂ ਮਨਾ ਕੀਤਾ ਸੋ ਹੁਣ ਮੁੱਖ ਮੰਤਰੀ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਨਵਾਂ ਪਰਚਾ ਦਰਜ ਕਰਕੇ ਉਹਨੇ ਤੇ ਐਸਟ੍ਰੀ ਲੱਭ ਰਿਆ ਸੋ ਇਹ ਝੂਠੇ ਕੇਸ ਨੇ ਝੂਠੇ ਮੁਕਦਮੇ ਨੇ ਸਰਕਾਰਾਂ ਦਾ ਜ਼ੋਰ ਲੱਗਿਆ ਵਿਕਰਮ ਮਜੀਠੀਆ ਨੂੰ ਉਹਨਾਂ ਦੀ ਆਵਾਜ਼ ਬੰਦ ਕਰਨ ਨੂੰ ਸਰਕਾਰਾਂ ਦਾ ਜ਼ੋਰ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਜਾ ਕਰੀਏ ਪਰ ਸ਼੍ਰੋਮਣੀ ਅਕਾਲੀ ਦਲ ਬੜਾ ਦ੍ਰਿੜ ਹੈ ਡਟ ਕੇ ਲੜਾਈ ਲੜਦੇ ਰਹੇ ਆ ਲੜਦੇ ਰਵਾਂਗੇ ਔਰ ਸਰਦਾਰ ਸੁਖਵੀਰ ਸਿੰਘ ਬਾਦਲ ਵੱਲੋਂ ਬਿਕਰਮ ਮਜੀਠੀਆ ਵੱਲੋਂ ਸਮੁੱਚੀ ਲੀਡਰਸ਼ਿਪ ਵੱਲੋਂ ਫੇਰ ਇੱਕ ਵਾਰ ਚੈਲੰਜ ਹੈ ਮੁੱਖ ਮੰਤਰੀ ਪੰਜਾਬ ਨੂੰ ਕਿ 29 ਮੋਬਾਈਲ 141 ਕਰੋੜ ਕਲੀਅਰ ਵਾਟਰ ਕੰਪਨੀ ਕਲੀਅਰ ਵਾਟਰ ਕੰਪਨੀ ਇੱਕ ਗੋਰੇ ਦੀ ਕੰਪਨੀ ਹੈ ਜਿਹਨੂੰ ਬਿਕਰਮ ਮਜੀਠੀਆ ਦਾ ਦੱਸਿਆ ਜਾ ਰਿਹਾ ਹੈ ਮਲਟੀ ਬਿਲੀਨੀਅਰ ਕੰਪਨੀ ਹੈ ਉਹਦੇ ਹਾਂਗਕਾਂਗ ਸਿਓ ਸਿੰਗਾਪੁਰ ਉਹਦੇ ਹਰ ਜਗ੍ਹਾ ਦਫ਼ਤਰ ਨੇ ਔਰ ਤੁਸੀਂ ਕਮਾਲ ਦੀ ਗੱਲ ਮੰਨੋਗੇ ਕਿ ਕਲੀਅਰ ਵਾਟਰ ਜਿਹੜੀ ਕੈਪੀਟਲ ਹੈ ਉਹ ਤਾਂ ਰਿਲਾਇੰਸ ਦੇ ਵਿੱਚ ਵੀ ਉਹਦੀ ਇਨਵੈਸਟਮੈਂਟ ਹੈ ਉਹਦੀ ਤਾਂ ਗੋਦਰੇਜ ਦੇ ਵਿੱਚ ਵੀ ਇਨਵੈਸਟਮੈਂਟ ਦੇ ਦੇ ਸਾਰਿਆਂ ਤੇ ਪਰਚੇ ਔਰ ਇੱਕ ਮੁੱਖ ਮੰਤਰੀ ਸਾਹਿਬ ਹੁਣ ਪਰਚੇ ਦੇ ਕੇ ਤਾਂ ਦਿਖਾਓ ਨਾ ਕਲੀਅਰ ਵਾਟਰ ਕਾਰਪੋਰੇਸ਼ਨ ਹੈ ਜਿਹੜੀ ਉਹਨੂੰ ਸਦੋਂ ਤੋਂ ਸਹੀ ਨਾ ਗੋਰੇ ਨੂੰ ਸਦੋਂ ਤੋਂ ਸਹੀ ਨਾ ਜੇ ਰਾਤ ਤੱਕ ਤੁਹਾਨੂੰ ਨਾ ਪਤਾ ਲੱਗ ਜੀ ਪੰਜਾਬ ਦੀ ਸਰਕਾਰ ਕਿੰਨੇ ਨੀਚੇ ਦਰਜੇ ਨਾਲ ਕੰਮ ਕਰਦੀ ਹੈ ਤੁਹਾਨੂੰ ਦੇਸ਼ ਦੀ ਸਰਕਾਰ ਦੱਸ ਦੂਗੀ ਔਰ ਹਜ਼ਾਰ ਏਕੜ ਹਜ਼ਾਰ ਏਕੜ ਤੇ ਵੀ ਅਸੀਂ ਪੂਰੇ ਕਾਇਮ ਹੁਣ ਖੜੇ ਆ ਮੁੱਖ ਮੰਤਰੀ ਜਾਂ ਤਾਂ ਹਜ਼ਾਰ ਏਕੜ ਲੱਭ ਕੇ ਲਿਆਉਣ ਨਹੀਂ ਮੁੱਖ ਮੰਤਰੀ ਸਾਹਿਬ ਹੁਣ ਉਹ ਡੇਫੇਮੇਸ਼ਨ ਲਈ ਤਿਆਰ ਰਹਿਣ ਕਿਉਂਕਿ ਪਹਿਲਾਂ ਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਐ ਹੁਣ ਮੁੱਖ ਮੰਤਰੀ ਸਾਹਿਬ ਦੀ ਵਾਰੀ ਐ ਇਹਨਾਂ ਨੇ ਮਾਫੀਆਂ ਮੰਗਣੀਆਂ ਨੇ ਸੋ ਜਿਹੜੀਆਂ ਗੱਲਾਂ ਹੁਣ ਬੋਲੀਆਂ ਨੇ ਇਹ ਨਾ ਹੋਵੇ ਕਿ ਉਹ ਗੱਲਾਂ ਤੋਂ ਅੱਗੇ ਚੱਲ ਜੋ ਕਿਉਂਕਿ ਜਦੋਂ ਗੱਲਾਂ ਬੋਲ ਬੈਠਦੇ ਨੇ ਕੋਈ ਇਹਨਾਂ ਚ ਸੱਚਾਈ ਹੁੰਦੀ ਨਹੀਂ ਫੇਰ ਹੁਣ ਚਰੇ ਕੇ ਜਨਰਲ ਡਾਇਰ ਤੇ ਉਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਿੰਨੀ ਵਾਰ ਇਤਿਹਾਸਕਾਰ ਜਵਾਬ ਦੇ ਚੁੱਕੇ ਨੇ ਕਦੇ ਬੀਪੀ ਦੀ ਝੂਠੀ ਗੱਲ ਕਰਦੇ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹਨਾਂ ਦੇ ਸਬੂਤ ਲਿਆਓ ਜਾਂ ਜਨਤਕ ਦੌਰ ਤੇ ਮਾਫੀ ਮੰਗੋ ਕਿ ਸ ਪਰ ਅਸੀਂ ਦੇਖਾਂਗੇ ਅਸੀਂ ਕੀ ਲੀਗਲ ਕਾਰਵਾਈ ਕਰਨੀ ਹੈ ਸੋ ਬੜਾ ਸਪਸ਼ਟ ਸੰਦੇਸ਼ ਹੈ ਕਿ ਜੋ ਕਿਹਾ ਇਹ ਤੋਂ ਭੱਜਣ ਨਹੀਂ ਦੇਵਾਂਗੇ ਯਾਹੂਬ ਕਰੋ ਸਬੂਤ ਲੈ ਕੇ ਆਓ ਹੁਣ ਜੇ ਸਬੂਤ ਨਹੀਂ ਹੈਗੇ ਤੁਹਾਨੂੰ ਵੀ ਪਤਾ ਵੀ ਹੱਥ ਖੜੇ ਨੇ ਪੰਜਾਬ ਸਰਕਾਰ ਕੋਲੇ ਸਬੂਤ ਕੋਈ ਨਹੀਂ ਤਾਂ ਇਹਦੀ ਹੁਣ ਜੋ ਵੀ ਸਾਡੇ ਕੋਲ ਡੇਫੇਮੇਸ਼ਨ ਹੈ ਜਾਂ ਹੋਰ ਵੀ ਜੋ ਲੀਗਲ ਕਾਰਵਾਈ ਅਸੀਂ ਪੰਜਾਬ ਸਰਕਾਰ ਤੇ ਇਹਨਾਂ ਦੇ ਮੰਤਰੀ ਸੀਐਮ ਤੇ ਤੇ ਮੰਤਰੀਆਂ ਤੇ ਕਰਾਂਗੇ ਜੀ ਜੀਟੀਵੀ ਜੀਟੀਵੀ ਕੈਮਰੇ ਨੂੰ ਲੈ ਕੇ ਜਾਂ ਫਿਰ ਇੱਕ ਇੱਕ ਪੱਖੇ ਨੂੰ ਲੈ ਕੇ ਜਾਂ ਈਪੀ ਨੂੰ ਲੈ ਕੇ ਨਹੀਂ ਸਾਰੀਆਂ ਫੇਸਬੁਕ ਤੇ ਆਮ ਆਦਮੀ ਪਾਰਟੀ ਨੇ ਅਪਲੋਡ ਕੀਤੀਆਂ ਉਹਨਾਂ ਦੀ ਵੀ ਕਿਤੇ ਨਹੀਂ ਸਕਾਈ। ਵਿਕਰਮ ਮਜੀਠੀਆ ਸਾਹਿਬ ਨੇ ਪਹਿਲਾਂ ਵੀ ਸਾਡੇ 5 ਮਹੀਨੇ ਇੱਕ ਝੂਠੇ ਮੁਕਦਮੇ 'ਚ ਜੇਲ੍ਹ ਕੱਟੀ ਐ। ਜੀ ਤੇ ਮੁੜ ਕੇ ਹਾਈ ਕੋਰਟ ਨੇ ਵੀ ਕਿਹਾ ਸੀ ਜਜਮੈਂਟ ਲਖਾਈ ਸੀ ਜਦੋਂ ਵੀ ਵਿਕਰਮ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਇਹ ਪੰਜਾਬ ਸਰਕਾਰ ਨਹੀਂ ਪੇਸ਼ ਕਰ ਸਕੀ ਤੇ ਸੁਪਰੀਮ ਕੋਰਟ ਤੱਕ ਸਬੂਤ ਨਹੀਂ ਪੇਸ਼ ਹੋਇਆ। ਉਹਦੋਂ ਵੀ ਕੋਈ ਸਹੂਲਤਾਂ ਮੰਗੀਆਂ। ਇਹ ਕਿਹੜੀਆਂ ਗੱਲਾਂ ਕਰਦੇ ਨੇ ਸਰਕਾਰਾਂ ਦਾ ਕੰਮ ਐ ਤੰਗ ਪਰੇਸ਼ਾਨ ਕਰਨਾ। ਜੋਰ ਲਾ ਲੈਣ ਜਿੰਨਾ ਕਰ ਸਕਦੇ ਆ। ਜੋਰ ਲਾ ਲੈਣ ਇੱਕ ਸੋਚਦੇ ਨੇ ਕਿ ਵਿਕਰਮ ਮਜੀਠੀਆ ਦੇ ਖਿਲਾਫ ਐਸੇ ਝੂਠ ਮੀਡੀਆ ਤੋਂ ਪਲਾਂਟ ਕਰਕੇ ਵਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਰਹਿਣ ਵਾਲਾ ਇਨਸਾਨ ਹੈ ਵਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਇਨਸਾਨ ਨੇ ਸੋ ਜਿਹੜੇ ਲੋਕ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ ਉਹਨਾਂ ਨੂੰ ਇਹੀ ਜੀਆਂ ਸਰਕਾਰਾਂ ਦੇ ਜਿਹੜੇ ਹਸਕੰਡੇ ਉਡਲਾ ਨਹੀਂ ਕਰਦੇ ਕਿਸ ਨਾਲ ਅੱਗੇ ਕੀ ਲੱਗਦਾ ਸਭੂ ਜਗਦੀਸ਼ ਭੋਲੇ ਦਾ ਕੋਈ ਰੋਲ ਇਹਦੇ 'ਚ ਆ ਸਕਦਾ ਜਿਹਨੇ ਉਹਨੇ ਇੱਕ ਵਾਰੀ ਨਾਮ ਲੁਕਾ ਦਿੱਤਾ ਸਾਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ ਕੇਸ ਹੈ ਆਮਦਨ ਤੋਂ ਵੱਧ ਜਾਇਦਾਦ ਨਸ਼ੇ ਦਾ ਕੇਸ ਜਿਹੜਾ ਝੂਠਾ ਸੀ ਉਹ ਸੁਪਰੀਮ ਕੋਰਟ ਟਿਕ ਗਿਆ ਇੱਕ ਕਿਸਮ ਦਾ ਖਾਰਜ ਹੋ ਗਿਆ ਇਹ ਵਿਜੀਲੈਂਸ ਵਿਜੀਲੈਂਸ ਕੋਲੇ ਪਾਵਰ ਹੀ ਹੈ ਨਹੀਂ ਡਰੱਗ ਦਾ ਨਾਤਾ ਕੇਸ ਬਣਾਉਣ ਦੀ ਨਾ ਰਿਕਵਰੀ ਕਰਨ ਦੀ ਜੇ ਪੰਜਾਬ ਸਰਕਾਰ ਇੱਡੀ ਸਿਆਣੀ ਹੈ ਜੇ ਮੁੱਖ ਮੰਤਰੀ ਸਾਹਿਬ ਇੰਨੇ ਸਿਆਣੇ ਨੇ ਇਹਨਾਂ ਨੂੰ ਕੋ ਆ ਪੀਸੀ ਐਕਟ ਦਾ ਕੇਸ ਹੈ ਤੇ ਡਰੱਗ ਦੀ ਧਾਰਾ ਜੋੜ ਕੇ ਤਾਂ ਦਿਖਾ ਦਿਓ ਇੰਨੀ ਕੁ ਜੋੜ ਕੇ ਦਿਖਾਓ ਤੁਹਾਨੂੰ ਪਤਾ ਲੱਗ ਜੀ ਉਹ ਅਦਾਲਤਾਂ 'ਚ ਮੈਂ ਫੇਰ ਦੁਬਾਰਾ ਕਹਿਣਾ ਕਿ ਇਹ ਸਰਕਾਰ ਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਆ ਇਹ ਹੁੰਦਾ ਨਹੀਂ ਕਿ ਇੱਕ ਬੰਦਲ ਜੇ ਜਾਂਦੇ ਨੇ ਸਾਡੇ 3 ਸਾਲ ਦੀ ਮਾੜੀ ਕਾਰਗੁਜ਼ਾਰੀ ਹੈ ਘਰਾਓ ਸਰਕਾਰ ਦਾ ਸ਼ੁਰੂ ਹੋ ਗਿਆ ਹੁਣ ਬੰਦਲੇ ਪਏ ਨੇ ਹੁਣ ਇਸ ਰਸਤਾ ਦੇ ਵਿੱਚ ਇਹ ਜਿਹੇ ਪੁੱਠੇ ਸਿੱਧੇ ਫੈਸਲੇ ਲੈ ਕੇ ਝੂਠੇ ਪੱਤੇ ਦਰਜ ਕਰ ਰਹੇ ਚਟੋਪਾਦਿਆ ਬਹੁਤ ਗਾਵੇ ਕਰ ਰਹੀ ਸੀ ਇਹ ਮਨਨੇ ਕਨਵਾਸ ਕਿਰਿਆ ਮੀਡੀਆ ਨੂੰ ਇਹ ਸਾਡੇ ਕੋਲ ਬਹੁਤ ਸਮੂਹ ਨੇ ਪਹਿਲਾਂ ਵੀ ਮੇਰੇ ਕੋਲ ਸਮੂਹ ਸੀ ਅਗਰ ਤੋਂ ਕੇਸ ਬਣਾ ਲਿਆ ਦੇਖੋ ਚਟੋਪਾਦਿਆ ਕੌਣ ਹੈ ਚਟੋਪਾਦਿਆ ਉਹ ਅਫਸਰ ਹੈ ਜਿਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਤੇ ਲਾਤੀ ਸੀ ਸੁਪਰੀਮ ਕੋਰਟ ਦੇ ਆਰਡਰ ਚ ਲਿਖਿਆ ਹੈ ਕਿ ਹੀ ਇਸ ਨਾਟ ਅ ਫਿਟ ਟੂ ਬੀ ਅ ਡੀਜੀਪੀ यूपीएससी ਚੋਂ ਇਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਸੀ ਡੀਜੀਪੀ ਦੇ ਪੈਨਲ ਤੋਂ ਔਰ ਇਹਨਾਂ ਦੀ ਪਤਨੀ ਇਹਨਾਂ ਬਾਰੇ ਕੀ ਕਹਿੰਦੀ ਹੈ ਮੈਂ ਨਹੀਂ ਜਾਊਂਗਾ ਉਹ ਗੱਲਾਂ ਦੇ ਵਿੱਚ ਇੰਦਰਜੀਤ ਚੱਟਾ ਜੀ ਚੀਫ ਕਾਲਤਾ ਦਿਵਾਨ ਵਾਲੇ ਉਹਨਾਂ ਦੀ ਮੌਤ ਹੋਈ ਉਹਨਾਂ ਦੇ ਪਰਿਵਾਰ ਨੇ ਕਿਹਾ ਕਿ ਇਹਨਾਂ ਕਰਕੇ ਹੋਈ ਹੋਰ ਵੀ ਬਹੁਤ ਖੁਸ਼ ਪਰ ਚਟੋ ਪਾਦਿਆ ਸਾਹਿਬ ਚਲੋ ਆ ਬਾਕੀ ਗੱਲਾਂ ਛੱਡਣ ਮੇਰੀ ਇੱਕ ਗੱਲ ਦਾ ਜਵਾਬ ਦੇ ਦੇਣ ਕਿ ਜਿਹੜਾ ਐਨਡੀਪੀਐਸ ਦਾ 20 ਦਸੰਬਰ 2021 ਨੂੰ ਪਰਚਾ ਦਿੱਤਾ ਹੈ ਉਹ ਤਾਂ ਤੁਹਾਡੇ ਦਸਕਤਾਂ ਨੀਚੀ ਹੋਇਆ ਸੀ ਪਰਚਾ ਔਰ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ 'ਚ ਡੀਜੀਪੀ ਨੇ ਐਫਆਈਆਰ ਦਰਜ ਕੀਤੀ ਹੈ ਨਹੀਂ ਤਾਂ ਆ ਮੈਸੇਜ ਚੋ ਕਰਦੇ ਨੇ ਉਹ ਪਰਚੀ ਚ ਪਹਿ ਤੱਕ ਤੁਸੀਂ ਗਏ ਨਹੀਂ ਆਹure ਤੁਸੀਂ ਆਮਦਨ ਤੋਂ ਬਾਅਦ ਜ਼ਾਇਦਾਦ ਵਾਲੇ ਚੈਨਕਾ ਲਾ ਕੇ ਪਹੁੰਚ ਗਏ ਤੁਹਾਡਾ ਆਪਦਾ ਪਰਚਾ ਤਾਂ ਸੁਪਰੀਮ ਕੋਰਟ ਤੱਕ ਮੁੱਦੇ ਮੁੱਦੇ ਗਿਆ ਉਹ ਚ ਜਾਂਦੇ ਹੱਲਾਸ਼ੀਰੀ ਦੇਣ ਐਸਆਈਟੀ ਨੂੰ ਉਹ ਚ ਜਾਂਦੇ ਸਬੂਤ ਦੇਣ ਸੋ ਰਾਜਨੀਤੀ ਕਰਨ ਦੇ ਲਈ ਛਟੋ ਪਾਦਿਆ ਸਾਹਿਬ ਵਿੱਚ ਕੁੱਦੇ ਨੇ ਛਟੋ ਪਾਦਿਆ ਸਾਹਿਬ ਦਾ ਜਿਹੜਾ ਆਪਦਾ ਦਰਜ ਕੀਤਾ ਉਹ ਐਨਡੀਪੀਐਸ ਦਾ ਪਰਚਾ ਉਹ ਤਾਂ ਮੁੱਦੇ ਮੁੱਦੇ ਗਿਆ ਉਹ ਤੋਂ ਸਬੂਤ ਲੱਭਿਆ ਨਹੀਂ ਕੋਈ ਕੂਨ ਬਿਕਾਤ ਅੰਦਰ ਮੀਡੀਆ ਸਾਹਿਬ ਨੇ ਜਿਹੜੀਆਂ ਸਾਰੀਆਂ ਬੀਟਾਂ ਲੱਗਣਾਂ ਬਿਕਰਮ ਮਜੀਠੀਆ ਸਾਹਿਬ ਜਿੱਦਾਂ ਮੈਂ ਕਿਹਾ ਕਿ ਉਹ ਗੁਰੂ ਦੀ ਰਜ਼ਾ ਚ ਰਹਿਣ ਵਾਲੇ ਨੂੰ ਸਹੂਲਤਾਂ ਚਾਹੀਦੀਆਂ ਨਹੀਂ ਨਾ ਉਹ ਮੰਗਣ ਨਾ ਉਹਨਾਂ ਨੂੰ ਚਾਹੀਦੀਆਂ ਨਹੀਂ ਅੱਗੇ ਵੀ 5.5 ਮਹੀਨੇ ਦੀ ਗੁਰੂ ਦੀ ਰਜ਼ਾ ਦੇ ਵਿੱਚ ਇੱਕ ਝੂਠੇ ਮੁਕਦਮੇ 'ਚ ਜੇਲ੍ਹ ਕੱਟੀ ਹੈ ਹੁਣ ਵੀ ਗੁਰੂ ਦੀ ਰਜ਼ਾ 'ਚੋਂ ਕੋਈ ਸਹੂਲਤ ਸਾਨੂੰ ਚਾਹੀਦੀ ਨਹੀਂ ਜੋ ਗੁਰੂ ਦੀ ਰਜ਼ਾ ਹੈ ਉਹਦੇ 'ਚ ਲੜਾਈ ਲੜ ਰਹੇ ਆ ਪਰ ਹਾਂ ਇੱਕ ਗੱਲ ਪੱਕੀ ਹੈ ਬਾਹਰ ਆ ਕੇ ਜਿੱਥੋਂ ਇਹ ਪੋਲਿਟੀਕਲ ਜੰਗ ਛੱਡੀ ਸੀ ਉੱਥੋਂ ਹੀ ਇਹ ਪੋਲਿਟੀਕਲ ਜੰਗ ਸ਼ੁਰੂ ਹੋਊਗੀ ਮੁੱਖ ਮੰਤਰੀ ਸਾਹਿਬ ਇਹਨਾਂ ਦੇ ਮੰਤਰੀ ਇਹਨਾਂ ਦੇ ਜਿਹੜੇ ਕਾਲੇ ਕਾਰਨਾਮੇ ਨੇ ਇਹ ਉਸੇ ਤਰੀਕੇ ਲੋਕਾਂ 'ਤੇ ਰੱਖਦੇ ਰਵਾਂਗੇ ਇਹ ਝੂਠੇ ਪਰਚੇ ਜ਼ੁਬਾਨ ਨਹੀਂ ਬੰਦ ਕਰਾਂਗੇ